ਦੋਸਤੋ, ਧਾਰੀਵਾਲ ਕ੍ਰਿਕਟ ਕਲੱਬ ਵੱਲੋਂ ਮਿਲ ਗਰਾਊਂਡ ਵਿਖੇ ਕਰਵਾਏ ਜਾ ਰਹੇ ਕ੍ਰਿਕਟ ਟੂਰਨਾਮੈਂਟ ਦੇ ਦੌਰਾਨ ਅੱਜ ਇੱਕ ਬਹੁਤ ਹੀ ਲੀਗ ਦੇ ਅਹਿਮ ਮੈਚ ਦੇ ਦੌਰਾਨ ਬਤੌਰ ਮੁੱਖ ਮਹਿਮਾਨ ਸ਼ਹਿਰ ਧਾਰੀਵਾਲ ਦੀ ਇੱਕ ਬਹੁਤ ਹੀ ਖਾਸ ਸ਼ਖਸੀਅਤ, ਦੰਦਾਂ ਦੇ ਨਾਮਵਰ ਡਾਕਟਰ ਰੋਹਿਤ ਭਨੋਟ ਪਹੁੰਚੇ। ਇਸ ਮੌਕੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਵੀ ਸੀਗੇ। ਇਸ ਮੌਕੇ ਤੇ ਖਿਡਾਰੀਆਂ ਦੇ ਨਾਲ ਡਾਕਟਰ ਰੋਹਿਤ ਭਨੋਟ, ਜਿਹੜੇ ਕਿ ਖੁਦ ਵੀ ਕ੍ਰਿਕਟ ਦੇ ਪਲੇਅਰ ਰਹੇ ਆ, ਸਾਰੇ ਹੀ ਖਿਡਾਰੀਆਂ ਦੇ ਨਾਲ ਜਾਣ ਪਛਾਣ ਕਰਕੇ ਉਹਨਾਂ ਨੇ ਜਿਹੜੀ ਆ ਹੌਸਲਾ ਅਫਜ਼ਾਈ ਖਿਡਾਰੀਆਂ ਦੀ ਕੀਤੀ ਔਰ ਪ੍ਰਬੰਧਕਾਂ ਦੀ ਵੀ ਤਾਰੀਫ ਕੀਤੀ, ਜਿਨ੍ਹਾਂ ਵੱਲੋਂ ਇਹ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ। ਇਸ ਮੌਕੇ ਤੇ ਆਰਗੇਨਾਈਜ਼ਰ ਸ਼ੈਲੀ ਔਰ ਰਮਾ ਨੇ ਡਾਕਟਰ ਰੋਹਿਤ ਭਨੋਟ ਦਾ ਧੰਨਵਾਦ ਕੀਤਾ। ਖਾਸ ਗੱਲ ਇਹ ਰਹੀ ਕਿ ਰੋਹਿਤ ਭਨੋਟ ਜੀ ਦੁਆਰਾ ਆਪਣੇ ਛੋਟੇ ਬੇਟੇ ਤੋਂ ਅੱਜ ਰਿਬਨ ਕਟਵਾ ਕੇ ਇਸ ਟੂਰਨਾਮੈਂਟ ਦੇ ਮੈਚ ਦਾ ਉਦਘਾਟਨ ਕੀਤਾ ਗਿਆ ਔਰ ਖਿਡਾਰੀਆਂ ਦੀ ਤਾਰੀਫ ਕਰਦੇ ਹੋਏ ਡਾਕਟਰ ਰੋਹਿਤ ਭਨੋਟ ਨੇ ਕਿਹਾ ਕਿ ਅੱਜ ਦੇ ਸਮੇਂ ਵਿੱਚ ਨਸ਼ਿਆਂ ਦੇ ਖਾਤਮੇ ਦੇ ਲਈ ਖੇਡਾਂ ਬਹੁਤ ਜ਼ਰੂਰੀ ਹੈ। ਇਸ ਮੌਕੇ ਤੇ ਉਹਨਾਂ ਨੇ 11,000 ਰੁਪਏ ਦਾ ਚੈੱਕ ਵੀ ਆਪਣੇ ਨਿੱਜੀ ਫੰਡਾਂ ਚੋਂ ਟੂਰਨਾਮੈਂਟ ਦੇ ਪ੍ਰਬੰਧਕਾਂ ਨੂੰ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਔਰ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਨੌਜਵਾਨ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਦੇ ਨਾਲ।